ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਵਧੀਆ ਜਿਹਾ ਕਨਸੈਪਟ ਲੈ ਕੇ ਆਏ ਹਾਂ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਜਿਹੜੀਆਂ ਮੇਰੇ ਭੈਣਾਂ ਜਾਂ ਭਰਾ ਸਾਡੀ ਵੀਡੀਓ ਨੂੰ ਦੇਖਣਾ ਨਾ ਸਟਾਰਟ ਕਰਦੇ ਨੇ, ਫਸਟ ਟਾਈਮ ਦੇਖ ਰਹੇ ਨੇ ਜੀ, ਉਹ ਆਪਣੇ ਕੀ ਕਰ ਲਿਆ ਕਰੋ, ਚੈਨਲ ਨੂੰ SUBSCRIBE ਕਰ ਲਿਆ ਕਰੋ। ਅੱਜ ਵਾਲੀ ਵੀਡੀਓ ਜਿਹੜੀ ਸਪੈਸ਼ਲੀ ਰਹੂਗੀ ਮੇਰੇ ਭਰਾਵਾਂ ਦੇ ਲਈ ਰਹੂਗੀ ਤੇ ਮੇਰੀਆਂ ਭੈਣਾਂ ਦੇ ਲਈ ਰਹੂਗੀ। ਜਿਹੜੀਆਂ ਮੇਰੀਆਂ ਭੈਣਾਂ ਆਪਣੇ ਭਰਾਵਾਂ ਨੂੰ ਗਿਫਟ ਕਰਨਾ ਚਾਹੁੰਦੀਆਂ ਨੇ ਜਾਂ ਆਪਣੇ ਹਸਬੈਂਡ ਨੂੰ ਗਿਫਟ ਕਰਨਾ ਚਾਹੁੰਦੀਆਂ ਨੇ ਜਾਂ ਆਪਣੇ ਕਿਸੇ ਫਰੈਂਡ ਸਰਕਲ ਦੇ ਵਿੱਚ ਗਿਫਟ ਕਰਨਾ ਚਾਹੁੰਦੀਆਂ ਨੇ ਚਾਦਰਾ ਬਣਾ ਕੇ, ਜਿਹੜੇ ਮੇਰੇ ਭਰਾ ਚਾਦਰਾ ਬੰਨਣ ਦੇ ਸ਼ੌਕੀਨ ਨੇ, ਉਹਨਾਂ ਲਈ ਇਹ ਵੀਡੀਓ ਰਹੂਗੀ। ਜਿਹੜਾ ਆਪਾਂ ਨੂੰ ਮੇਰੇ ਇੱਕ ਭਰਾ ਨੇ ਨਾ ਵੀਡੀਓ ਭੇਜੀ ਸੀਗੀ, ਉਹਨਾਂ ਨੇ ਸਾਨੂੰ ਇਹ ਵਾਲੀ ਵੀਡੀਓ ਭੇਜੀ ਸੀ, ਸੌਰੀ ਫੋਟੋ ਭੇਜੀ ਸੀ। ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਸੋਹਣਾ ਜਿਹਾ ਕਨਸੈਪਟ ਆ। ਚਾਦਰੇ ਦੇ ਉੱਪਰ ਜਿਹੜੇ ਆ ਇਹ ਪੀਕੌਕ ਬਣੇ ਹੋਏ ਨੇ ਜੀ। ਇਹ ਆਪਾਂ ਉਹਨਾਂ ਨੂੰ ਸੇਮ ਡਿਜ਼ਾਈਨ ਆ ਜਿਹੜਾ ਰੈਡੀ ਕਰਕੇ ਦਿੱਤਾ ਗਾ। ਆਪਾਂ ਤੁਹਾਨੂੰ ਹਜੇ ਡਿਜ਼ਾਈਨ ਰੈਡੀ ਹੋ ਰਿਹਾ ਗਾ, ਕਿਉਂਕਿ ਜਦ ਹੀ ਰੈਡੀ ਰੈਡੀ ਹੋ ਗਿਆ ਅਸੀਂ ਉਹਦੀ ਡਿਸਪੈਚ ਕਰ ਦਾਂਗੇ। ਸੋ ਆਪਾਂ ਤੁਹਾਨੂੰ ਜ਼ਰੂਰ ਜਿਹੜਾ ਪ੍ਰੋਪਰ ਆ ਸਾਰਾ ਡਿਟੇਲਿੰਗ ਦੇ ਵਿੱਚ ਜਾ ਕੇ ਜ਼ਰੂਰ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਜਿਹੜੇ ਆਪਾਂ ਨੇ ਚਾਰ ਚਾਦਰੇ ਰੈਡੀ ਕਰ ਰਹੇ ਹਾਂ ਜੀ, ਜਿਹੜੇ ਚਾਰੇ ਚਾਦਰੇ ਨੇ ਇਹ ਅਲੱਗ-ਅਲੱਗ ਮੈਜ਼ਰਮੈਂਟ ਦੇ ਅਕੋਰਡਿੰਗ ਨੇਗੇ। ਇਹ ਮੇਰੀ ਭੈਣ ਇੱਕ ਦਾ ਤਾਂ ਇੱਕ ਆਪਣੀ ਮੇਰੀ ਭੈਣ ਨੇ ਆਪਣੇ ਬੇਟੇ ਲਈ ਰੈਡੀ ਕਰਵਾਇਆ ਸੀ, ਇੱਕ ਨੇ ਭਰਾ ਲਈ ਰੈਡੀ ਕਰਵਾਇਆ ਸੀ। ਇੱਕ ਤਾਂ ਡੇਢ ਸਾਲ ਦੇ ਤਿੰਨ ਸਾਲਾਂ ਦੇ ਬੱਚੇ ਦਾ ਰੈਡੀ ਹੋ ਰਿਹਾ, ਇੱਕ ਦਸ ਸਾਲਾਂ ਦੇ ਬੱਚੇ ਦਾ ਰੈਡੀ ਹੋ ਰਿਹਾ। ਤੇ ਪ੍ਰਾਈਜ਼ ਸਾਰਿਆਂ ਦਾ ਜਿਹੜਾ ਰਹੂਗਾ ਜੀ ਅਲੱਗ-ਅਲੱਗ ਰਹੂਗਾ। ਫਸਟਲੀ ਤਾਂ ਪਹਿਲਾਂ ਤਾਂ ਤੁਸੀਂ ਵੀਰੋ ਲੁੱਕ ਚੈੱਕ ਕਰੋ, ਬਿਲਕੁਲ ਸੇਮ ਐਸ it is. ਅਸੀਂ ਤੁਹਾਨੂੰ ਜਿਹੜਾ ਆਪਣੇ ਫੋਨ ਦੇ ਉੱਪਰ ਫੋਟੋ ਦਿਖਾਈ ਸੀਗੀ ਉਹ ਵੀ ਤੁਹਾਨੂੰ ਜ਼ਰੂਰ ਨਾਲ ਹੀ ਦਿਖਾਵਾਂਗੇ ਜੀ। ਇਹ ਆ ਲਓ ਜੀ, ਇਹ ਦੇਖੋ ਤੁਸੀਂ ਸੇਮ ਐਸ it is ਮੋਰ ਆ ਜਿਹੜੇ ਆਪਾਂ ਇੱਕ ਸੈਕਿੰਡ ਇਦਾਂ ਕਰਕੇ ਤੁਹਾਨੂੰ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ ਸੇਮ ਐਸ it is ਮੋਰ ਆ ਜਿਹੜਾ, ਇੱਕ ਮੋਰ ਬਣ ਚੁੱਕਿਆ, ਇੱਕ ਮੋਰ ਬਣ ਰਿਹਾ ਜੀ। ਜਦੋਂ ਕੰਪਲੀਟ ਹੋ ਗਿਆ, ਕਿਉਂਕਿ ਵੀਡੀਓ ਬਣਾਉਣ ਦਾ ਕਈ ਵਾਰ ਟਾਈਮ ਨਹੀਂ ਲੱਗਦਾ, ਤਾਂ ਕਰਕੇ ਆਪਾਂ ਹੁਣੇ ਵੀਡੀਓ ਜਿਹੜੀ ਬਣਾ ਰਹੇ ਹਾਂ ਜੀ। ਬਾਕੀ ਤੁਸੀਂ ਦੇਖ ਸਕਦੇ ਹੋਗੇ, ਇਹ ਤੁਸੀਂ ਆਪਣਾ ਫੈਬਰਿਕ ਭੇਜ ਕੇ ਅਗਰ ਚਾਦਰਾ ਬਣਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਫੈਬਰਿਕ ਸਾਡੇ ਕੋਲੋਂ ਲੈ ਕੇ ਵੀ ਵਰਕ ਕਰਵਾ ਸਕਦੇ ਹੋ। ਕਿਉਂਕਿ ਜਿੱਦਾਂ ਕਿ ਇਹ ਮੈਂ ਇਹ ਵਾਲੇ ਚਾਦਰੇ ਜਿਹੜੇ ਮੇਰੀ ਭੈਣਾਂ ਨੇ ਸਾਡੇ ਕੋਲੋਂ ਫੈਬਰਿਕ ਬਾਏ ਕਰਕੇ ਵਾਈਟ ਫੈਬਰਿਕ ਦੇ ਉੱਪਰ ਇਹ ਵਾਲੇ ਚਾਦਰੇ ਜਿਹੜੇ ਰੈਡੀ ਕੀਤੇ ਨੇ। ਬਾਕੀ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਵਰਕ ਪ੍ਰਾਈਸ ਰਹੀ ਗੱਲ ਵਰਕ ਪ੍ਰਾਈਸ ਦੀ, ਵਰਕ ਪ੍ਰਾਈਸ ਰਹੂਗਾ ਇਹ ਵਾਲੇ ਸਿਰਫ ਅਸੀਂ ਦੋਨਾਂ ਮੋਰਾਂ ਦਾ ਜਿਹੜਾ ਵਰਕ ਪ੍ਰਾਈਸ ਲੈ ਰਹੇ ਹਾਂ ਜੀ ਸੱਤ ਸੌ ਵਰਕ ਪ੍ਰਾਈਸ ਲੈ ਰਹੇ ਹਾਂ। ਅਗਰ ਤੁਸੀਂ ਸਟੱਫ ਸਾਡੇ ਕੋਲੋਂ ਲੈਂਦੇ ਹੋ ਤਾਂ ਅਕੋਰਡਿੰਗ ਟੂ ਸਟੱਫ ਆ ਜਿਹੜਾ ਇਹਦਾ ਪ੍ਰਾਈਸ ਹੋਊਗਾ, ਤੁਸੀਂ ਜਿੰਨੇ ਵਾਲਾ ਵੀ ਸਟੱਫ ਲਗਾ ਰਹੇ ਹੋ। ਹਲੇ ਇਹ ਵਾਲਾ ਮੋਰ ਜਿਹੜਾ ਬਣ ਰਿਹਾ ਜੀ, ਹਲੇ ਬਣਿਆ ਨਹੀਂ ਹੈਗਾ, ਹਜੇ ਕੰਪਲੀਟ ਹੋਇਆ ਨਹੀਂ। ਬਾਕੀ ਜਦੋਂ ਕੰਪਲੀਟ ਹੋ ਗਿਆ, ਆਪਾਂ ਸ਼ਾਰਟ ਰੀਲ ਵੀ ਤੁਹਾਡੇ ਨਾਲ ਜ਼ਰੂਰ ਜਿਹੜੀ ਸ਼ੇਅਰ ਕਰਾਂਗੇ। ਫੈਬਰਿਕ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਕਰਵਾ ਸਕਦੇ ਹੋ, ਸਾਡੇ ਕੋਲੋਂ ਸਟੱਫ ਲੈ ਕੇ ਵੀ ਕਰਵਾ ਸਕਦੇ ਹੋ। ਜਿਹੜੇ ਮੇਰੇ ਭਰਾ ਚਾਦਰਾ ਬੰਨ੍ਹਣ ਦੇ ਸ਼ੌਕੀਨ ਨੇ, ਉਹ ਜ਼ਰੂਰ ਸਾਡੇ ਕੋਲ ਜਿਹੜਾ ਆਰਡਰ ਕਰਕੇ ਆਪਣੀ ਪਸੰਦ ਦੇ ਮੋਰ ਪਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਪਵਾ ਸਕਦੇ ਹੋ। ਲਾਈਕ ਤੁਸੀਂ ਇਹ ਵਾਲਾ ਮੋਰ ਜਿੱਦਾਂ ਅਸੀਂ ਇਹ ਦਿਖਾਇਆ, ਇਹ ਸਿੰਗਲ ਮੋਰ ਆ ਜਿਹੜਾ ਤੁਸੀਂ ਆਪਣੀ ਕੀ ਹੁੰਦਾ ਕੁੜਤਾ, ਕੁੜਤੇ ਦੇ ਉੱਪਰ ਪਵਾਉਣਾ ਚਾਹੁੰਦੇ ਆ ਤਾਂ ਤੁਸੀਂ ਕੁੜਤੇ ਦੇ ਉੱਪਰ ਵੀ ਇਹ ਵਾਲਾ ਜਿਹੜਾ ਮੋਰ ਪਵਾ ਸਕਦੇ ਹੋ। ਸਿੰਗਲ ਮੋਰ ਮੋਰ ਕੁੜਤੇ ਦੇ ਉੱਪਰ ਪਵਾ ਸਕਦੇ ਹੋ ਤੇ ਡਬਲ ਮੋਰ ਆ ਜਿਹੜਾ ਚਾਦਰੇ ਦੇ ਉੱਪਰ ਸਾਡੇ ਕੋਲੋਂ ਬਣਵਾ ਸਕਦੇ ਹੋ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਨੇ ਇਹੀ ਦਿਖਾਉਣਾ ਸੀ ਜੀ, ਜੋ ਆਪਾਂ ਰੈਡੀ ਕਰ ਰਹੇ ਹਾਂਗੇ, ਅਸੀਂ ਕਿਵੇਂ ਜਿਹੜਾ ਆਪਣੇ ਮਸ਼ੀਨ ਮਸ਼ੀਨਾਂ ਦੇ ਉੱਪਰ ਕੰਮ ਕਰਦੇ ਹਾਂ ਜੀ। ਹੁਣ ਵੀਡੀਓ ਨੂੰ ਭੈਣੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨ ਨਾਲ ਜਿਹੜਾ ਸਾਡਾ ਵੀ ਹੌਸਲਾ ਵੱਧਦਾ ਜੀ, ਕਿਉਂਕਿ ਫੜਿਓ। ਹੁਣ ਇਹ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਭਰਾਵਾਂ ਤੱਕ ਜ਼ਰੂਰ ਪਹੁੰਚਾਉਣਾ। ਜਿਹੜੀਆਂ ਮੇਰੀਆਂ ਭੈਣਾਂ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਉਹ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਸਾਡਾ ਵੀ ਜਿਹੜਾ ਹੌਸਲਾ ਵੱਧਦਾ ਜੀ। ਕਿਉਂਕਿ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਵੀਡੀਓ ਨੂੰ ਦੱਬ ਕੇ ਕੀ ਕਰ ਦੇਣਾ ਸ਼ੇਅਰ, ਚੈਨਲ ਨੂੰ ਕੀ ਕਰ ਲੈਣਾ SUBSCRIBE ਜੀ, ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you. Price ਆਪਾਂ ਨੇ ਮੈਂਸ਼ਨ ਕਰ ਹੀ ਦਿੱਤਾ, ਓਨਲੀ ਵਰਕ ਪ੍ਰਾਈਸ ਮੈਂਸ਼ਨ ਕੀਤਾ। ਫੈਬਰਿਕ ਦਾ ਪ੍ਰਾਈਸ ਹੈ, ਜਿੱਦਾਂ ਦੀ ਤੁਸੀਂ ਫੈਬਰਿਕ ਲਗਾਓਗੇ ਜੀ, ਉਹਦਾ ਪ੍ਰਾਈਸ ਜਿਹੜਾ ਨਾਲ ਐਡ ਹੋ ਜਾਊਗਾ ਜੀ। ਬਾਕੀ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਸਤਿ ਸ਼੍ਰੀ ਬਸ।